ਲੈ ਵੀ ਸੱਜਣੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੱਜਣੋ, ਗੱਲ ਇਉਂ ਆ ਕਿ ਟਾਈਮ ਬਹੁਤ ਹੋ ਗਿਆ ਵੀਡੀਓ ਪਾਈ ਨੂੰ। ਗਰਮੀ ਬਾਹਲੀ ਹੋਣ ਕਰਕੇ ਕੋਈ ਝੋਨਾ ਝੂਨਾ ਲਾਉਣ ਦਾ ਟਾਈਮ ਸੀਗਾ, ਤਾਂ ਕਰਕੇ ਵੀਡੀਓ ਨਹੀਂ ਪਈਆਂ। ਅਤੇ ਹੁਣ ਅੱਜ ਥੋੜ੍ਹਾ ਜਿਹਾ ਟਾਈਮ ਸੀਗਾ, ਸ਼ਾਮ ਨੂੰ ਥੋੜ੍ਹੀ ਜਿਹੀ ਉਹ ਹੋਈ ਸੀਗੀ, ਠੰਡ ਜਿਹੀ ਹੋਈ ਸੀਗੀ, ਤਾਂ ਕਰਕੇ ਵੀ ਘੋੜੀ ਨੂੰ ਗੇੜਾ ਦਵਾਉਣ ਲਈ। ਇੱਕ ਤਾਂ ਗੱਭਣ ਸੱਜਣੋ, ਗਰਮੀ ਥੋੜ੍ਹਾ ਜਿਹਾ ਘੱਟ ਕੱਢਦੇ ਹੈਗੇ, ਜਵਾਕ ਨੂੰ ਮਾੜਾ ਮੋਟਾ ਉੱਤੇ ਬਿਠਾ ਕੇ ਗੇੜਾ ਦਵਾ ਲੈਂਦੇ ਹੈਗੇ, ਨਾਲੇ ਜਵਾਕ ਦਾ ਮਨ ਖੁਸ਼ ਹੋ ਜਾਂਦਾ ਹੈਗਾ। ਇਹ ਕੁੜੀ ਬਹੁਤ ਜ਼ਿਆਦਾ ਪਿਆਰ ਕਰਦੀ ਹੈ ਯਾਰ ਘੋੜੀ ਨੂੰ, ਬਾਹਲਾ ਕਰਦੀ ਹੈ ਘੋੜੀ ਦਾ। ਇਹ ਮੇਰੇ ਭਾਈ ਦੀ ਕੁੜੀ ਹੈ ਇਹ, ਅਤੇ ਬਾਹਲਾ ਕਰਦੀ ਹੈ। ਕਹੂਗੀ, ਚਾਚਾ ਮੈਨੂੰ ਗੇੜਾ ਦਵਾ ਕੇ ਲਿਆ ਘੋੜੀ 'ਤੇ। ਰੋਜ਼ ਦੀ ਰੋਜ਼ ਕਹੂਗੀ, ਚਾਚਾ ਮੈਂ ਐਂ ਕਰ ਦਿੰਦੀ ਹਾਂ, ਫਿਰ ਆਪਾਂ ਘੋੜੀ 'ਤੇ ਚੱਲਾਂਗੇ। ਮੈਂ ਕਹਿਣਾ, ਚੰਗਾ ਪੁੱਤ ਚੱਲਾਂਗੇ, ਘੋੜੀ 'ਤੇ ਦਵਾ ਕੇ ਲਿਆਊਂ ਗੇੜਾ। ਅੱਜ ਕਹਿੰਦੀ ਕਹਿੰਦੀ ਸਾਡੇ ਸਕੂਲ 'ਚ ਲੈ ਕੇ ਚੱਲਦੇ ਆਪਾਂ, ਉੱਥੇ ਖੁੱਲ੍ਹਾ ਥਾਂ ਚਾਚਾ, ਉੱਥੇ ਆਪਾਂ ਘੋ ਘੋੜੀ ਨੂੰ ਗੇੜਾ ਦਵਾ ਕੇ ਲਿਆਵਾਂਗੇ। ਅਤੇ ਨਾਲੇ ਕਹਿੰਦੀ, ਅੱਜ ਮੇਰੀ ਫਿਰ ਵੀਡੀਓ ਬਣਾਏਗਾ? ਮੈਂ ਕਿਹਾ, ਕੋਈ ਗੱਲ ਨਹੀਂ ਪੁੱਤ, ਬਣਾ ਦੂੰਗਾ ਵੀਡੀਓ, ਬਣਾ ਦੂੰ ਤੇਰੀ। ਮੈਂ ਕਿਹਾ, ਕੋਈ ਗੱਲ ਨਹੀਂ ਪੁੱਤ, ਵੀਡੀਓ ਬਣਾ ਲਾਂਗੇ ਆਪਾਂ। ਮੌਸਮ ਵਧੀਆ ਹੋਣ ਕਰਕੇ ਵੀਡੀਓ ਵੀ ਸੋਹਣੀਆਂ ਬਣੀਆਂ ਨੇ ਅੱਜ, ਰੀਲਾਂ ਬਹੁਤ ਬਣਾਈਆਂ। ਅਤੇ ਲਾਈਕ, ਕਮੈਂਟ, ਫੋਲੋ, ਸਬਸਕ੍ਰਾਈਬ ਕਰੋ ਸੱਜਣੋ।